ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel motivated everyday ਦੇ ਵਿੱਚ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੀ ਸਗਾਈ ਬਾਰੇ। ਇਸ ਸਮੇਂ ਹੀ ਕਰਤਾਰਪੁਰ ਨਿਵਾਸੀ ਇੱਕ ਭਾਈ ਲਾਲ ਚੰਦ ਨੇ ਗੁਰੂ ਜੀ ਪਾਸ ਬੇਨਤੀ ਕੀਤੀ ਕਿ ਮੇਰੀ ਪੁੱਤਰੀ ਦਾ ਰਿਸ਼ਤਾ ਆਪਣੇ ਦੋ ਸਾਹਿਬਜ਼ਾਦਿਆਂ ਰਾਏ ਜੀ ਅਤੇ ਸ਼੍ਰੀ ਤੇਗ ਬਹਾਦਰ ਜੀ ਵਿੱਚੋਂ ਕਿਸੇ ਇੱਕ ਨਾਲ ਕਰਨਾ ਪ੍ਰਵਾਨ ਕਰ ਲਵੋ। ਉਸਦੀ ਬੇਨਤੀ ਸੁਣ ਕੇ ਗੁਰੂ ਜੀ ਨੇ ਭਾਈ ਗੁਰਦਾਸ ਜੀ ਨੂੰ ਸ਼੍ਰੀ ਅਣੀ ਰਾਏ ਜੀ ਪਾਸ ਭੇਜਿਆ ਕਿ ਜੇ ਚਾਹੋ ਤਾਂ ਤੁਹਾਡੀ ਮੰਗਣੀ ਕਰ ਦਿੱਤੀ ਜਾਵੇ। ਪਰ ਅਣੀ ਰਾਏ ਜੀ ਨਾਮ ਰਸ ਵਿੱਚ ਸਦਾ ਮਸਤ ਰਹਿੰਦੇ ਸਨ। ਉਹਨਾਂ ਨੇ ਗ੍ਰਹਿਸਤ ਧਾਰਨ ਤੋਂ ਨਾਂਹ ਕਰ ਦਿੱਤੀ। ਫਿਰ ਗੁਰੂ ਜੀ ਨੇ ਭਾਈ ਗੁਰਦਾਸ ਜੀ ਨੂੰ ਸ਼੍ਰੀ ਤੇਗ ਬਹਾਦਰ ਜੀ ਪਾਸ ਉਹਨਾਂ ਦੀ ਇੱਛਾ ਜਾਣਨ ਵਾਸਤੇ ਭੇਜਿਆ। ਤਦ ਭਾਈ ਜੀ ਨੇ ਆਪ ਜੀ ਨੂੰ ਗੁਰੂ ਸਾਹਿਬ ਜੀ ਵੱਲੋਂ ਪੁੱਛਿਆ ਤਾਂ ਆਪ ਜੀ ਨੀਵਾਂ ਧਿਆਨ ਕਰਕੇ ਬੋਲੇ, ਜਿਵੇਂ ਗੁਰੂ ਪਿਤਾ ਜੀ ਦੀ ਇੱਛਾ। ਆਪ ਦਾ ਇਹ ਉੱਤਰ ਸੁਣ ਕੇ ਭਾਈ ਗੁਰਦਾਸ ਜੀ ਨੇ ਜਦ ਗੁਰੂ ਜੀ ਨੂੰ ਦੱਸਿਆ ਤਾਂ ਗੁਰੂ ਜੀ ਨੇ ਭਾਈ ਲਾਲ ਚੰਦ ਨੂੰ ਬੇਨਤੀ ਪ੍ਰਵਾਨ ਕਰਕੇ ਉਸ ਦੀ ਲੜਕੀ ਦਾ ਸ਼ਗਨ ਸ਼੍ਰੀ ਤੇਗ ਬਹਾਦਰ ਜੀ ਨੂੰ ਲਵਾ ਦਿੱਤਾ। ਤਿੰਨ ਦਿਨ ਇਹ ਕਾਰਜ ਕਰਨ ਵਾਸਤੇ ਗੁਰੂ ਜੀ ਕਰਤਾਰਪੁਰ ਨਿਵਾਸ ਕਰਕੇ ਉਪਰੰਤ ਵਿਦਾ ਹੋ ਕੇ ਅੰਮ੍ਰਿਤਸਰ ਪਹੁੰਚ ਗਏ। ਅੰਮ੍ਰਿਤਸਰ ਸ੍ਰੀ ਹਰਿਮੰਦਰ ਸਾਹਿਬ ਪਰਿਵਾਰ ਸਹਿਤ ਜਾ ਕੇ ਮੱਥਾ ਟੇਕਿਆ ਅਤੇ ਕੜਾਹ ਪ੍ਰਸ਼ਾਦ ਵਰਤਾਇਆ। ਸਭ ਨਗਰ ਨਿਵਾਸੀ ਇਸਤਰੀ ਪੁਰਸ਼ ਗੁਰੂ ਜੀ ਨੂੰ ਅਤੇ ਮਾਤਾ ਜੀ ਨੂੰ ਵਧਾਈਆਂ ਦੇਣ ਆਏ। ਗੁਰੂ ਜੀ ਨੇ ਸਭ ਨੂੰ ਯਥਾ ਯੋਗ ਪਦਾਰਥ ਵੰਡ ਕੇ ਪ੍ਰਸੰਨ ਕੀਤਾ। ਕੁਝ ਦਿਨ ਵਿਆਹ ਦੀਆਂ ਖੁਸ਼ੀਆਂ ਕਰਕੇ ਮੇਲ ਆਪੋ ਆਪਣੇ ਘਰਾਂ ਨੂੰ ਚਲਿਆ ਗਿਆ। ਇਸ ਤਰ੍ਹਾਂ ਹੀ ਗੁਰੂ ਜੀ ਦੇ ਦਰਸ਼ਨਾਂ ਵਾਸਤੇ ਸਿੱਖ ਸੰਗਤਾਂ ਦੀ ਆਵਾਜਾਈ ਚੱਲ ਰਹੀ ਸੀ ਕਿ ਸ਼ਾਹਜਹਾਂ ਬਾਦਸ਼ਾਹ ਦਿੱਲੀ ਤੋਂ ਲਾਹੌਰ ਨੂੰ ਜਾਂਦਾ ਹੋਇਆ ਜਲੰਧਰ ਆ ਠਹਿਰਿਆ। ਜਲੰਧਰ ਦੇ ਸੂਬੇ ਅਬਦੁਲ ਖਾਨ ਦੇ ਪੁੱਤਰ ਵਲੀ ਖਾਨ ਨੇ ਇਹ ਚੰਗਾ ਸਮਾਂ ਵੇਖ ਕੇ ਬਾਦਸ਼ਾਹ ਅੱਗੇ ਹਾਜ਼ਰ ਹੋ ਕੇ ਦੱਸਿਆ, ਬਾਦਸ਼ਾਹ ਸਲਾਮਤ, ਹਿੰਦੂਆਂ ਦੇ ਪੀਰ ਨੇ ਰੋਹਿਲੇ ਨਗਰ ਪਾਸ ਬਿਆਸਾ ਦੇ ਕੰਢੇ ਡੇਰਾ ਕਰਕੇ ਘੇਰੜ ਖੱਤਰੀ ਦੀ ਜ਼ਮੀਨ ਉੱਤੇ ਆਪਣਾ ਨਗਰ ਬੰਨ੍ਹਣਾ ਆਰੰਭ ਕਰ ਦਿੱਤਾ ਸੀ। ਜਦ ਘੇਰੜ ਨੇ ਇਸ ਗੱਲ ਤੋਂ ਮਨ੍ਹਾ ਕੀਤਾ ਤਾਂ ਪੀਰ ਦੇ ਸਿੱਖਾਂ ਨੇ ਘੇਰੜ ਨੂੰ ਮਾਰ ਕੇ ਦਰਿਆ ਵਿੱਚ ਰੋੜ੍ਹ ਦਿੱਤਾ। ਜਦ ਘੇਰੜ ਨੇ ਮੇਰੇ ਬਾਪ ਪਾਸ ਆਣ ਕੇ ਫਰਿਆਦ ਕੀਤੀ ਤਾਂ ਮੇਰੇ ਬਾਪ ਨੇ ਗੁਰੂ ਨੂੰ ਸਮਝਾਉਣ ਵਾਸਤੇ ਆਪਣੇ ਆਦਮੀ ਭੇਜੇ, ਪਰ ਗੁਰੂ ਦੇ ਸਿੱਖਾਂ ਨੇ ਉਹਨਾਂ ਨੂੰ ਵੀ ਮਾਰ ਕੁੱਟ ਕੇ ਭਜਾ ਦਿੱਤਾ। ਫਿਰ ਮੇਰਾ ਬਾਪ ਆਪ ਸੱਤ ਹਜ਼ਾਰ ਫੌਜ ਲੈ ਕੇ ਗਿਆ। ਗੁਰੂ ਜੀ ਨੇ ਅੱਗੋਂ ਡਟ ਕੇ ਉਸ ਨਾਲ ਯੁੱਧ ਕੀਤਾ ਤੇ ਮੇਰੇ ਬਾਪ, ਮੇਰੇ ਭਾਈ ਅਤੇ ਬਹੁਤ ਸਾਰੀ ਸੈਨਾ ਨੂੰ ਮਾਰ ਦਿੱਤਾ। ਇਸ ਤਰ੍ਹਾਂ ਨਿਡਰ ਹੋ ਜਾਣਾ ਜ਼ੁਲਮ ਕਰਦਾ ਫਿਰਦਾ ਹੈ। ਇਹ ਵਾਰਤਾ ਸੁਣ ਕੇ ਬਾਦਸ਼ਾਹ ਨੇ ਬੜੇ ਗੁੱਸੇ ਨਾਲ ਕਿਹਾ, ਅੱਗੇ ਬਾਜ ਦੇ ਝਗੜੇ ਵਿੱਚ ਗੁਰੂ ਨੇ ਸਾਡੀ ਬਹੁਤ ਸਾਰੀ ਫੌਜ ਮਾਰ ਦਿੱਤੀ ਸੀ, ਹੁਣ ਸੱਤ ਹਜ਼ਾਰ ਜਵਾਨ ਇੱਥੇ ਮਾਰ ਦਿੱਤੇ ਹਨ। ਇਸ ਤਰ੍ਹਾਂ ਇਹ ਕਿਸੇ ਦਿਨ ਨੂੰ ਦੇਸ਼ ਦੱਬ ਲਵੇਗਾ। ਹੁਣੇ ਹੀ ਵੀਹ ਹਜ਼ਾਰ ਸੂਰਮੇ ਲੈ ਕੇ ਜਾਓ ਅਤੇ ਇਸ ਨੂੰ ਫੜ ਲਿਆਓ। ਐਨੇ ਨੂੰ ਵਜ਼ੀਰ ਖਾਂ ਪਹੁੰਚ ਗਿਆ। ਉਸਨੇ ਬਾਦਸ਼ਾਹ ਦਾ ਹੁਕਮ ਸੁਣ ਕੇ ਅਰਜ਼ ਕੀਤੀ, ਬਾਦਸ਼ਾਹ ਸਲਾਮਤ, ਅਸਲ ਗੱਲ ਇਹ ਹੈ ਕਿ ਗੁਰੂ ਜੀ ਬਰਸਾਤ ਦਾ ਮੌਸਮ ਕੱਟਣ ਵਾਸਤੇ ਫਿਰਦੇ-ਫਿਰਦੇ ਦਰਿਆ ਦੇ ਕਿਨਾਰੇ ਇੱਕ ਉੱਚਾ ਟਿੱਬਾ ਵੇਖ ਕੇ ਠਹਿਰ ਗਏ ਸਨ। ਇੱਥੇ ਕੁਝ ਦਿਨ ਤੋਂ ਡੇਰਾ ਕਰਕੇ ਉਹ ਠਹਿਰੇ ਹੋਏ ਸਨ ਕਿ ਰੁਹੇਲੇ ਪਿੰਡ ਦੇ ਮੁਸਲਮਾਨਾਂ ਨੇ ਆਪ ਜੀ ਨੂੰ ਬੇਨਤੀ ਕੀਤੀ ਕਿ ਇਸ ਪਿੰਡ ਵਿੱਚ ਹਿੰਦੂਆਂ ਦਾ ਜ਼ੋਰ ਹੈ, ਉਹ ਸਾਨੂੰ ਮਸੀਤ ਨਹੀਂ ਬਣਾਉਣ ਦਿੰਦੇ। ਸਾਨੂੰ ਨਿਮਾਜ਼ ਪੜ੍ਹਨ ਵਾਸਤੇ ਮਸੀਤ ਤੋਂ ਬਿਨਾਂ ਬਹੁਤ ਕਸ਼ਟ ਹੁੰਦਾ ਹੈ। ਗੁਰੂ ਜੀ ਸਭ ਹਿੰਦੂ ਮੁਸਲਮਾਨਾਂ ਦੇ ਸਾਂਝੇ ਹਨ ਅਤੇ ਸਭ ਉੱਤੇ ਪਰਉਪਕਾਰ ਕਰਨ ਵਾਲੇ ਹਨ। ਉਹਨਾਂ ਦੀ ਬੇਨਤੀ ਪ੍ਰਵਾਨ ਕਰਕੇ ਗੁਰੂ ਜੀ ਨੇ ਰੁਹੇਲੇ ਪਿੰਡ ਵਿੱਚ ਇੱਕ ਮਸੀਤ ਬਣਵਾ ਦਿੱਤੀ, ਜਿਸ ਦੇ ਬਣਨ ਕਰਕੇ ਨਗਰ ਦਾ ਚੌਧਰੀ ਘੇਰੜ ਗੁਰੂ ਜੀ ਨੂੰ ਆਣ ਕੇ ਬਹੁਤ ਬੁਰਾ ਭਲਾ ਕਹਿਣ ਲੱਗਾ। ਆਪਣੇ ਗੁਰੂ ਦੀ ਨਿਰਾਦਰੀ ਸੁਣ ਕੇ ਸਿੱਖਾਂ ਨੇ ਘੇਰੜ ਨੂੰ ਬਹੁਤ ਸਮਝਾਇਆ, ਪਰ ਉਹ ਸਗੋਂ ਹੋਰ ਬਹੁਤ ਨਿਰਾਦਰੀ ਦੇ ਬੋਲ ਬੋਲਣ ਲੱਗਾ ਤਾਂ ਸਿੱਖਾਂ ਨੇ ਉਸ ਨੂੰ ਮਾਰਿਆ ਤੇ ਇਸ ਮਾਰ ਨਾਲ ਹੀ ਉਹ ਮਰ ਗਿਆ। ਘੇਰੜ ਦਾ ਪੁੱਤਰ ਅਬਦੁਲ ਖਾਂ ਫਰਿਆਦੀ ਆਇਆ। ਉੱਥੇ ਚੰਦੂ ਦਾ ਪੁੱਤਰ ਵੀ ਆਪਣੇ ਪਿਤਾ ਦੀ ਮੌਤ ਦਾ ਗੁਰੂ ਜੀ ਤੋਂ ਬਦਲਾ ਲੈਣ ਵਾਸਤੇ ਆਇਆ ਹੋਇਆ ਸੀ। ਘੇਰੜ ਦੇ ਪੁੱਤਰ ਨਾਲ ਮਿਲ ਕੇ ਉਸਨੇ ਵੀ ਸੂਬੇ ਨੂੰ ਚੁੱਕ ਦਿੱਤਾ। ਇਸ ਇਹਨਾਂ ਦੇ ਚੁੱਕਣ ਕਰਨ ਕੇ ਸੂਬਾ ਬਿਨਾਂ ਸੋਚੇ ਸਮਝੇ ਫੌਜ ਲੈ ਕੇ ਗੁਰੂ ਜੀ ਉੱਤੇ ਜਾ ਪਿਆ। ਆਪਣੇ ਬਚਾਓ ਵਾਸਤੇ ਗੁਰੂ ਜੀ ਨੂੰ ਵੀ ਮੁਕਾਬਲਾ ਕਰਨਾ ਪਿਆ। ਇਸ ਝਗੜੇ ਵਿੱਚ ਹੀ ਸੂਬਾ ਤੇ ਉਸਦਾ ਪੁੱਤਰ ਸੱਤ ਹਜ਼ਾਰ ਸੈਨਾ ਸਹਿਤ ਮਾਰੇ ਗਏ। ਇਸ ਵਿੱਚ ਗੁਰੂ ਜੀ ਦਾ ਕੋਈ ਦੋਸ਼ ਨਹੀਂ ਹੈ। ਜੇਕਰ ਆਪ ਉੱਥੋਂ ਉਹ ਮਸੀਤ ਜਿਹੜੀ ਗੁਰੂ ਜੀ ਨੇ ਮੁਸਲਮਾਨਾਂ ਨੂੰ ਬਣਵਾ ਕੇ ਦਿੱਤੀ ਹੈ, ਢਾਹੁਣੀ ਚਾਹੁੰਦੇ ਹੋ ਤਾਂ ਗੁਰੂ ਜੀ ਉੱਤੇ ਚੜ੍ਹਾਈ ਕਰਾ ਦਿਓ, ਮੈਂ ਫੌਜ ਲੈ ਜਾਣ ਨੂੰ ਤਿਆਰ ਹਾਂ। ਵਜ਼ੀਰ ਖਾਂ ਦੀ ਇਹ ਗੱਲ ਸੁਣ ਕੇ ਬਾਦਸ਼ਾਹ ਦਾ ਗੁੱਸਾ ਠੰਡਾ ਹੋ ਗਿਆ ਅਤੇ ਉਸਨੇ ਵਲੀ ਖਾਂ ਨੂੰ ਕਿਹਾ, ਗੁਰੂ ਜੀ ਨੇ ਖੁਦਾ ਦਾ ਘਰ ਮਸੀਤ ਬਣਵਾਈ ਸੀ, ਜਿਸ ਨੂੰ ਤੇਰਾ ਬਾਪ ਢਾਹੁਣ ਤੁਰ ਪਿਆ ਸੀ। ਗੁਰੂ ਨਾਲ ਇਹ ਤੁਹਾਡਾ ਝਗੜਾ ਵਾਧੂ ਸੀ, ਤੁਸਾਂ ਨਾਹੱਕ ਹੀ ਇੰਨੀ ਫੌਜ ਮਰਵਾ ਦਿੱਤੀ। ਇਹ ਗੱਲ ਆਖ ਕੇ ਬਾਦਸ਼ਾਹ ਨੇ ਵਲੀ ਖਾਂ ਨੂੰ ਆਪਣੀ ਕਚਹਿਰੀ ਵਿੱਚੋਂ ਬਾਹਰ ਕਢਵਾ ਦਿੱਤਾ। ਕੁਝ ਸਮਾਂ ਉਪਰੰਤ ਗੁਰੂ ਜੀ ਆਪਣੇ ਪਰਿਵਾਰ ਸਹਿਤ ਚੌਹਾਂ ਪੁੱਤਰਾਂ ਨੂੰ ਨਾਲ ਲੈ ਕੇ ਕੁਝ ਸੈਨਾ ਸਹਿਤ ਪਹਾੜਾਂ ਵੱਲ ਤੁਰ ਪਏ। ਦਿਨ ਵੇਲੇ ਗੁਰੂ ਜੀ ਪਹਾੜਾਂ ਵਿੱਚ ਸ਼ਿਕਾਰ ਖੇਡਦੇ ਅਤੇ ਰਾਤ ਸਮੇਂ ਆਪਣੇ ਡੇਰੇ ਪਹੁੰਚ ਕੇ ਵਿਸ਼ਰਾਮ ਕਰਦੇ। ਇੱਕ ਦਿਨ ਗੁਰੂ ਜੀ ਨੇ ਸੁਣਿਆ ਕਿ ਇੱਥੇ ਬਾਬਾ ਸ਼੍ਰੀ ਚੰਦ ਮਯੋ ਗੁਰੂ ਨਾਨਕ ਦੇਵ ਜੀ ਦੇ ਵੱਡੇ ਸਪੁੱਤਰ ਰਹਿੰਦੇ ਹਨ।
ਸ੍ਰੀ ਗੁਰੂ ਜੀ ਬਾਬਾ ਜੀ ਦੇ ਦਰਸ਼ਨ ਕਰਨ ਵਾਸਤੇ ਆ ਗਏ। ਗੁਰੂ ਜੀ ਨੇ ਘੋੜੇ ਤੋਂ ਉਤਰ ਕੇ ਬਾਬਾ ਜੀ ਦੇ ਚਰਨਾਂ ਤੇ ਮੱਥਾ ਟੇਕਿਆ ਅਤੇ ਫਿਰ ਹੱਥ ਜੋੜ ਕੇ ਬਾਬਾ ਜੀ ਦੇ ਸਾਹਮਣੇ ਬੈਠ ਗਏ। ਕੁਸ਼ਲ ਪ੍ਰਸੰਨਤਾ ਪੁੱਛ ਕੇ ਬਾਬਾ ਜੀ ਨੇ ਪੁੱਛਿਆ, ਆਪ ਜੀ ਦੇ ਕਿੰਨੇ ਪੁੱਤਰ ਹਨ? ਗੁਰੂ ਜੀ ਨੇ ਕਿਹਾ, ਚਾਰ ਸਾਡੇ ਪਾਸ ਹਾਜ਼ਰ ਹਨ ਅਤੇ ਪੰਜਵੇਂ ਪਰਲੋਕ ਗਮਨ ਕਰ ਗਏ ਹਨ। ਸ਼੍ਰੀ ਚੰਦ ਜੀ ਨੇ ਕਿਹਾ, ਇਹਨਾਂ ਵਿੱਚੋਂ ਆਪਣਾ ਇੱਕ ਸਪੁੱਤਰ ਸਾਨੂੰ ਦੇ ਦਿਓ। ਬਾਬਾ ਜੀ ਦਾ ਇਹ ਬਚਨ ਸੁਣ ਕੇ ਗੁਰੂ ਜੀ ਨੇ ਆਪਣੇ ਵੱਡੇ ਸਪੁੱਤਰ ਸ਼੍ਰੀ ਗੁਰਦਿੱਤਾ ਜੀ ਨੂੰ ਬਾਬਾ ਜੀ ਦੇ ਅਰਪਣ ਕਰ ਦਿੱਤਾ। ਬਾਬਾ ਸ਼੍ਰੀ ਚੰਦ ਜੀ ਨੇ ਬਹੁਤ ਪ੍ਰਸੰਨ ਹੋ ਕੇ ਕਿਹਾ, ਤੁਸੀਂ ਧੰਨ ਹੋ ਜਿਨ੍ਹਾਂ ਵਿੱਚ ਇੰਨੀ ਨਿਮਰਤਾ ਹੈ। ਸਾਡੇ ਘਰ ਤੋਂ ਤੁਸਾਂ ਸਭ ਕੁਝ ਪਹਿਲਾਂ ਹੀ ਲੈ ਲਿਆ ਹੋਇਆ ਹੈ। ਹੁਣ ਸਾਡੇ ਪਾਸ ਕੇਵਲ ਇੱਕ ਟੋਪੀ ਰਹਿ ਗਈ ਹੈ, ਉਹ ਵੀ ਤੁਸਾਂ ਵਡਿਆਈ ਨਾਲ ਲੈ ਲਈ ਹੈ। ਇਹ ਬਚਨ ਕਰਕੇ ਬਾਬਾ ਜੀ ਨੇ ਆਪਣੇ ਸਿਰ ਤੋਂ ਟੋਪੀ ਫੜ ਕੇ ਸ਼੍ਰੀ ਗੁਰਦਿੱਤਾ ਜੀ ਦੇ ਸਿਰ ਉੱਤੇ ਰੱਖ ਦਿੱਤੀ। ਉਸ ਦਿਨ ਤੋਂ ਸਿੱਖ ਸੰਗਤਾਂ ਨੇ ਜਾਣ ਲਿਆ ਕਿ ਸ਼੍ਰੀ ਗੁਰਦਿੱਤਾ ਜੀ ਬਾਬਾ ਜੀ ਦੇ ਹੋ ਗਏ ਹਨ, ਜਿਸ ਕਰਕੇ ਆਪ ਜੀ ਦੀ ਅੱਲ ਬਾਬਾ ਗੁਰਦਿੱਤਾ ਜੀ ਪੈ ਗਈ। ਕੁਝ ਦਿਨ ਬਾਬਾ ਜੀ ਪਾਸ ਰਹਿ ਕੇ ਗੁਰੂ ਜੀ ਸਤਲੁਜ ਦੇ ਕਿਨਾਰੇ ਆ ਗਏ। ਸ਼੍ਰੀ ਗੁਰਦਿੱਤਾ ਜੀ ਨੂੰ ਆਪ ਜੀ ਨੇ ਕਿਹਾ, ਤੁਸੀਂ ਇੱਥੇ ਪਹਾੜਾਂ ਵਿੱਚ ਆਪਣਾ ਇੱਕ ਨਗਰ ਬੰਨ੍ਹ ਲਵੋ। ਸ਼੍ਰੀ ਗੁਰਦਿੱਤਾ ਜੀ ਨੂੰ ਪਹਾੜਾਂ ਵਿੱਚ ਸਤਲੁਜ ਤੋਂ ਪਾਰ ਆਪਣਾ ਨਗਰ ਵਸਾਉਣ ਵਾਸਤੇ ਆਗਿਆ ਕਰਕੇ ਗੁਰੂ ਜੀ ਨੇ ਕਿਹਾ, ਉੱਥੇ ਪਾਸ ਹੀ ਇੱਕ ਬੁੱਢੜ ਸ਼ਾਹ ਫਕੀਰ ਰਹਿੰਦਾ ਹੈ। ਉਹ ਬੜੇ ਚਿਰ ਤੋਂ ਉਡੀਕ ਰੱਖ ਕੇ ਤੁਹਾਡਾ ਦਰਸ਼ਨ ਕਰਨਾ ਚਾਹੁੰਦਾ ਹੈ। ਗੁਰੂ ਜੀ ਦਾ ਇਹ ਬਚਨ ਸੁਣ ਕੇ ਸ਼੍ਰੀ ਗੁਰਦਿੱਤਾ ਜੀ ਨੇ ਪੁੱਛਿਆ, ਮਹਾਰਾਜ, ਸਾਈਂ ਬੁੱਢੜ ਸ਼ਾਹ ਉੱਥੇ ਕਿਉਂ ਬੈਠਾ ਹੈ ਅਤੇ ਮੈਨੂੰ ਕਿਉਂ ਮਿਲਣਾ ਚਾਹੁੰਦਾ ਹੈ? ਇਸ ਦਾ ਕਾਰਨ ਮੈਨੂੰ ਸਮਝਾ ਦਿਓ। ਗੁਰੂ ਜੀ ਨੇ ਦੱਸਿਆ, ਜਿਸ ਸਮੇਂ ਸ੍ਰੀ ਗੁਰੂ ਨਾਨਕ ਦੇਵ ਜੀ ਉੱਥੇ ਗਏ ਸਨ, ਉਸ ਸਮੇਂ ਬੁੱਢੜ ਸ਼ਾਹ ਬੱਕਰੀਆਂ ਚਾਰਦਾ ਸੀ। ਉਸ ਦੀਆਂ ਬੱਕਰੀਆਂ ਦੀ ਰਾਖੀ ਇੱਕ ਸ਼ੇਰ ਕਰਦਾ ਸੀ। ਜਦ ਉਸਨੇ ਗੁਰੂ ਜੀ ਵਾਸਤੇ ਬੱਕਰੀਆਂ ਚੋ ਕੇ ਦੁੱਧ ਲਿਆਂਦਾ ਤੇ ਕਿਹਾ, ਸੰਤ ਜੀ ਦੁੱਧ ਛਕ ਲਵੋ, ਤਾਂ ਗੁਰੂ ਜੀ ਨੇ ਕਿਹਾ, ਸਾਈਂ ਤੁਸੀਂ ਤਪ ਤਾਪਦੇ ਹੋ ਕਿ ਤੁਸਾਂ ਇਸ ਦੀ ਸਫਲਤਾ ਵੀ ਵੇਖੀ ਹੈ? ਤੁਹਾਡੇ ਮਨ ਨੂੰ ਸ਼ਾਂਤੀ ਹੈ ਕਿ ਨਹੀਂ? ਬੁੱਢੜ ਸ਼ਾਹ ਨੇ ਪੁੱਛਿਆ, ਸੰਤ ਜੀ ਤੁਹਾਡਾ ਨਾਮ ਕੀ ਹੈ? ਭਾਈ ਮਰਦਾਨੇ ਨੇ ਕਿਹਾ, ਇਹ ਸ੍ਰੀ ਗੁਰੂ ਨਾਨਕ ਦੇਵ ਜੀ ਹਨ, ਜਿਸ ਨੂੰ ਉਹ ਕੁਝ ਉਪਦੇਸ਼ ਦੇਣਾ ਚਾਹੁਣ ਉਸ ਦੇ ਪਾਸ ਆਪ ਹੀ ਪਹੁੰਚ ਜਾਂਦੇ ਹਨ। ਗੁਰੂ ਜੀ ਦਾ ਨਾਮ ਸੁਣ ਕੇ ਬੁੱਢੜ ਸ਼ਾਹ ਨੇ ਆਪ ਜੀ ਦੇ ਚਰਨਾਂ ਤੇ ਨਮਸਕਾਰ ਕੀਤੀ ਅਤੇ ਕਿਹਾ, ਸੰਤ ਜੀ ਤੁਸਾਂ ਮੈਨੂੰ ਦਰਸ਼ਨ ਦੇ ਕੇ ਨਿਹਾਲ ਕੀਤਾ ਹੈ। ਮੈਂ ਬੜੇ ਸਮੇਂ ਤੋਂ ਤੁਹਾਡਾ ਜਸ ਸੁਣ ਕੇ ਮਿਲਣਾ ਚਾਹੁੰਦਾ ਸੀ। ਅੱਜ ਆਪ ਜੀ ਦੇ ਦਰਸ਼ਨ ਕਰਕੇ ਮੈਨੂੰ ਆਪਣੇ ਤਪ ਦਾ ਫਲ ਮਿਲ ਗਿਆ ਹੈ। ਸਾਈਂ ਬੁੱਢੜ ਸ਼ਾਹ ਦੀ ਇਹ ਸ਼ਰਧਾ ਤੇ ਪ੍ਰੇਮਮਈ ਬਾਣੀ ਸੁਣ ਕੇ ਸ੍ਰੀ ਗੁਰੂ ਨਾਨਕ ਜੀ ਨੇ ਕਿਹਾ, ਸਾਈਂ ਜੀ, ਆਪਣੀ ਦੇਹ ਦਾ ਹੰਕਾਰ ਤਿਆਗ ਕੇ ਇੱਕ ਮਨ ਹੋ ਕੇ ਸਤਿਨਾਮ ਦਾ ਸਿਮਰਨ ਕਰੋ, ਮਨ ਨੂੰ ਕਿਸੇ ਪਾਸੇ ਡੋਲਣ ਨਾ ਦਿਓ, ਇਹੀ ਮੁਕਤੀ ਦਾ ਸਾਧਨ ਹੈ। ਗੁਰੂ ਜੀ ਦੇ ਇਹ ਬਚਨ ਸੁਣ ਕੇ ਬੁੱਢੜ ਸ਼ਾਹ ਦੀ ਬਿਰਤੀ ਟਿਕ ਗਈ ਅਤੇ ਸਮਾਧੀ ਲੱਗ ਗਈ। ਜਦ ਦੋ ਪਹਿਰ ਪਿੱਛੋਂ ਭਾਈ ਬਾਲੇ ਨੇ ਉਠਾਇਆ ਤਾਂ ਬੁੱਢੜ ਸ਼ਾਹ ਨੇ ਗੁਰੂ ਜੀ ਦੇ ਚਰਨ ਫੜ ਲਏ ਤੇ ਬੇਨਤੀ ਕੀਤੀ, ਤੁਹਾਡੀ ਕਿਰਪਾ ਨਾਲ ਹੀ ਮੇਰਾ ਮਨ ਟਿਕ ਗਿਆ ਹੈ, ਹੁਣ ਮੈਂ ਤੁਹਾਡਾ ਸੰਗ ਛੱਡਣਾ ਨਹੀਂ ਚਾਹੁੰਦਾ, ਮੈਨੂੰ ਆਪਣੇ ਨਾਲ ਹੀ ਰੱਖੋ। ਸਤਿਗੁਰੂ ਜੀ ਨੇ ਕਿਹਾ, ਸਾਈਂ ਜੀ, ਅਸੀਂ ਤੁਹਾਡੀ ਉਮਰ ਬਹੁਤ ਹੈ, ਸਾਡਾ ਛੇਵਾਂ ਸਰੂਪ ਜਦ ਆਵੇਗਾ ਤਾਂ ਤੁਹਾਡਾ ਅੰਤ ਹੋਵੇਗਾ। ਬੁੱਢੜ ਸ਼ਾਹ ਨੇ ਹੈਰਾਨ ਹੋ ਕੇ ਪੁੱਛਿਆ, ਸੰਤ ਜੀ, ਮੈਨੂੰ ਤੁਹਾਡੇ ਛੇਵੇਂ ਸਰੂਪ ਧਾਰਨ ਦਾ ਕਿਸ ਤਰ੍ਹਾਂ ਪਤਾ ਲੱਗੇਗਾ? ਸ੍ਰੀ ਗੁਰੂ ਨਾਨਕ ਜੀ ਨੇ ਕਿਹਾ, ਸਾਡੇ ਛੇਵੇਂ ਜਾਮੇ ਦਾ ਇੱਕ ਸਪੁੱਤਰ ਜਦ ਤੁਹਾਡੇ ਪਾਸ ਆਣ ਕੇ ਦੁੱਧ ਮੰਗੇਗਾ ਤਾਂ ਤੁਸਾਂ ਸਮਝ ਲੈਣਾ ਕਿ ਸਾਡਾ ਛੇਵਾਂ ਸਰੂਪ ਪ੍ਰਗਟ ਹੋ ਗਿਆ ਹੈ। ਇਹ ਵਾਰਤਾਲਾਪ ਕਰਕੇ ਗੁਰੂ ਜੀ ਉੱਥੋਂ ਤੁਰ ਪਏ ਅਤੇ ਬੁੱਢੜ ਸ਼ਾਹ ਛੇਵੇਂ ਸਰੂਪ ਦੇ ਧਿਆਨ ਵਿੱਚ ਲੱਗ ਕੇ ਗੁਰੂ ਗੁਰੂ ਜਪਣ ਲੱਗਾ। ਇਹ ਗੱਲ ਕਰਕੇ ਗੁਰੂ ਜੀ ਨੇ ਸ੍ਰੀ ਗੁਰਦਿੱਤਾ ਜੀ ਨੂੰ ਕਿਹਾ, ਜਾਓ, ਉਸ ਨੂੰ ਮਿਲੋ ਅਤੇ ਉੱਥੇ ਆਪਣਾ ਨਗਰ ਵਸਾਉਣਾ ਕਰੋ। ਗੁਰੂ ਜੀ ਦੀ ਆਗਿਆ ਅਨੁਸਾਰ ਸ੍ਰੀ ਗੁਰਦਿੱਤਾ ਜੀ ਬੁੱਢੜ ਸ਼ਾਹ ਫਕੀਰ ਪਾਸ ਪਹੁੰਚ ਗਏ। ਆਪ ਜੀ ਨੇ ਵੇਖਿਆ ਕਿ ਬੁੱਢੜ ਸ਼ਾਹ ਦੀਆਂ ਬੱਕਰੀਆਂ ਇੱਕ ਸ਼ੇਰ ਚਾਰ ਰਿਹਾ ਹੈ ਤੇ ਬੁੱਢੜ ਸ਼ਾਹ ਆਪ ਸਤਿਨਾਮ ਦੇ ਜਾਪ ਵਿੱਚ ਟਿਕਿਆ ਬੈਠਾ ਹੈ। ਸ੍ਰੀ ਗੁਰਦਿੱਤਾ ਜੀ ਨੇ ਆਵਾਜ਼ ਦੇ ਕੇ ਆਖਿਆ, ਸਾਈਂ ਜੀ, ਉੱਠ ਕੇ ਸਾਡਾ ਦੁੱਧ ਦਿਓ, ਮੈਂ ਗੁਰੂ ਜੀ ਦਾ ਪੁੱਤਰ ਹਾਂ, ਮੈਨੂੰ ਬਹੁਤ ਭੁੱਖ ਲੱਗੀ ਹੈ। ਇਹ ਗੱਲ ਸੁਣ ਕੇ ਬੁੱਢੜ ਸ਼ਾਹ ਨੇ ਉੱਠ ਕੇ ਦੋਵੇਂ ਹੱਥ ਜੋੜ ਕੇ ਸਾਹਿਬਜ਼ਾਦੇ ਦੇ ਘੋੜੇ ਦੀ ਰਕਾਬ ਫੜ ਕੇ ਹੇਠਾਂ ਉਤਾਰਿਆ ਅਤੇ ਆਪਣੇ ਪਾਸ ਬਿਠਾ ਕੇ ਸਤਿਕਾਰ ਨਾਲ ਦੁੱਧ ਦਾ ਕਟੋਰਾ ਭਰ ਕੇ ਦਿੱਤਾ ਤੇ ਬੇਨਤੀ ਕੀਤੀ, ਮੈਂ ਆਪ ਜੀ ਦੇ ਪਹਿਲੇ ਸਰੂਪ ਦੇ ਦਰਸ਼ਨ ਕਰਨੇ ਚਾਹੁੰਦਾ ਹਾਂ। ਤਦ ਸ੍ਰੀ ਗੁਰਦਿੱਤਾ ਜੀ ਨੇ ਸ੍ਰੀ ਗੁਰੂ ਨਾਨਕ ਜੀ ਦਾ ਸਰੂਪ ਧਾਰਨ ਕਰਕੇ ਬੁੱਢੜ ਸ਼ਾਹ ਨੂੰ ਦਰਸ਼ਨ ਦਿੱਤੇ। ਦਰਸ਼ਨ ਕਰਕੇ ਬੁੱਢੜ ਸ਼ਾਹ ਬਹੁਤ ਪ੍ਰਸੰਨ ਹੋਇਆ। ਫੇਰ ਗੁਰ ਸ਼੍ਰੀ ਗੁਰਦਿੱਤਾ ਜੀ ਨੇ ਕਿਹਾ, ਅਸੀਂ ਇੱਥੇ ਇੱਕ ਆਪਣਾ ਨਗਰ ਵਸਾਉਣਾ ਚਾਹੁੰਦੇ ਹਾਂ, ਆਪ ਕਿਰਪਾ ਕਰਕੇ ਸਾਨੂੰ ਜਗ੍ਹਾ ਦੱਸੋ ਜੋ ਨਗਰ ਵਾਸਤੇ ਚੰਗੀ ਹੋਵੇ। ਤਦ ਬੁੱਢਣ ਸ਼ਾਹ ਨੇ ਆਖਿਆ, ਇਸ ਪਹਾੜ ਦੇ ਹੇਠਾਂ ਆਪ ਨਗਰ ਵਸਾ ਲਵੋ, ਇਹੀ ਜਗ੍ਹਾ ਨਗਰ ਵਾਸਤੇ ਚੰਗੀ ਹੈ। ਪੀਰ ਜੀ ਦੇ ਇਹ ਬਚਨ ਸੁਣ ਕੇ ਸ੍ਰੀ ਗੁਰਦਿੱਤਾ ਜੀ ਨੇ ਪਹਾੜ ਦੇ ਹੇਠਾਂ ਆਣ ਕੇ ਇੱਕ ਖੁੱਲ੍ਹੀ ਥਾਂ ਵੇਖ ਕੇ ਪਿੰਡ ਦੀ ਨੀਂਹ ਰੱਖ ਦਿੱਤੀ ਤੇ ਬਹੁਤ ਸਾਰੇ ਕਾਰੀਗਰ ਤੇ ਮਜ਼ਦੂਰ ਲਗਾ ਕੇ ਕੰਮ ਆਰੰਭ ਕਰ ਦਿੱਤਾ। ਜਿਉਂ-ਜਿਉਂ ਮਕਾਨ ਬਣਦੇ ਗਏ, ਤਿਉਂ-ਤਿਉਂ ਲੋਕਾਂ ਨੂੰ ਉੱਥੇ ਵਸਾਉਂਦੇ ਅਤੇ ਰੌਣਕ ਵਧਾਉਂਦੇ ਗਏ। ਸ੍ਰੀ ਗੁਰਦਿੱਤਾ ਜੀ ਨੇ ਉੱਥੇ ਆਪਣੀ ਪਤਨੀ ਸ੍ਰੀ ਨੱਤੀ ਅਤੇ ਸਪੁੱਤਰ ਧੀਰਮੱਲ ਸਹਿਤ ਸੁੰਦਰ ਮਕਾਨ ਬਣਵਾ ਕੇ ਨਿਵਾਸ ਕਰ ਲਿਆ। ਨਗਰ ਦਾ ਨਾਮ ਬਾਬਾ ਜੀ ਨੇ ਕੀਰਤਪੁਰ ਰੱਖਿਆ।